Journalism ਤਾਂ ਅੱਜ ਕੱਲ੍ਹ ਇੱਥਾ ਗਿਰ ਚੁੱਕਿਆ ਵੀ ਬਸ ਕੁੜੀ ਨੂੰ ਡੈਣ ਬਣਾਤਾ, ਮੁੰਡੇ ਨੂੰ ਵਿਚਾਰਾ ਬਣਾਤਾ, ਤੇ ਅਸਲ ਚੀਜ਼ਾਂ ਕੀ ਨੇ, ਮੈਨਜ਼ਰੀਆ ਹੁੰਦਾ ਕ੍ਰਾਈਮ ਦੇ ਵਿੱਚ ਕਿ ਕੀ ਗਿਲਟੀ ਇੰਟੈਂਸ਼ਨ ਸੀ, ਕੀ ਸਾਰਾ ਕੁਝ ਮੈਲੀਸ ਪਰਫਾਰਮ ਹੋਈ ਹੈ, ਕਿ ਉਹਦਾ ਪਾਸਟ ਰਿਕੋਰਸ ਕੀ ਹੈ ਤੇ ਫਿਊਚਰ ਉਹਨਾਂ ਦਾ ਇੱਕ ਪਲਾਨ ਕੀ ਸੀਗਾ ਤੇ ਪ੍ਰੈਜ਼ੈਂਟ ਐਕਸ਼ਨ ਨੂੰ ਜਨਮ ਦੇਣ ਵਾਸਤੇ।
ਹੂੰ ਹੂੰ ਜੀ ਹੂੰ ਜੀ ਹੂੰ ਬਿਲਕੁਲ
ਆਹ ਚੀਜ਼ਾਂ ਰੀੜਾਂ ਮਿਸ ਹੁੰਦੀਆਂ ਨੇ ਐਵੀਡੈਂਸ ਦੀ।
ਹੂੰ
ਤੇ ਉਹ ਮੈਨੂੰ ਖੁਸ਼ੀ ਹੋਈ ਤੁਹਾਡੇ ਸਟੂਡੀਓ ਆ ਕੇ। ਸੋ ਮੈਂ ਹੁਣੀ ਜੇ just I have a gaze over the F I R, ਤੇ ਉਸ ਤੋਂ ਇਲਾਵਾ ਥੋੜਾ ਬਹੁਤ ਹੀ ਮੈਂ ਸੁਣ ਪਾਇਆ ਇਸ ਚੀਜ਼ ਬਾਰੇ, ਬਟ ਬੇਸਿਕ ਐਲੀਮੈਂਟਸ ਜਿਹੜੇ ਨੇ ਉਹਨਾਂ ਕੁ ਮੈਂ ਸਮਝ ਪਾਇਆ।
ਜੀ ਜੀ
ਹਾਂ, ਇੱਕ ਚੀਜ਼ ਹੈ, ਪੋਸਟਮਾਰਟਮ ਦੀ ਰਿਪੋਰਟ ਨਹੀਂ ਹੈਗੀ ਮੇਰੇ ਕੋਲ।
ਹੂੰ
ਜੇ ਉਹ ਪ੍ਰੋਪਰ ਸਾਡੇ ਕੋਲ ਆ ਜਾਵੇ ਤੇ ਜਿੰਨਾ ਕੁ ਅਸੀਂ ਮਤਲਬ ਵੀ ਦੇਖ ਸਕਦੇ ਹਾਂ ਇਸ ਵੇਲੇ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਯੂਜ਼ ਕਰਕੇ, ਉਹਦੇ ਵਿੱਚ ਇਹ ਹੈ ਕਿ ਮੁੰਡੇ ਦੇ ਜਿਹੜਾ ਹੈਗਾ, ਜਿਹੜਾ ਰੀਜ਼ਨ ਆਫ ਡੈਥ ਹੈ, ਹੈ ਨਾ, ਦਸ ਬਾਰਾਂ ਉਹਦੇ ਬੋਡਲੀ ਇੰਜਰੀਜ਼ ਜਿਹੜੀਆਂ ਨੇ, ਸਟ੍ਰੈਂਗੂਲੇਸ਼ਨ ਜਿਹੜੀ ਆ ਉਹ ਹੋਈ ਹੈ, ਤੇ ਕੁਝ ਸੀਡੇਟਿਵਸ ਜਿਹੜੇ ਨੇ, ਡਰੱਗਸ ਜਿਹੜੇ ਨੇ ਪੋਇਜ਼ਨ ਦੀ ਫਾਰਮ ਦੇ ਵਿੱਚ ਉਹ ਦਿੱਤੇ ਗਏ ਆ।
ਜੀ ਜੀ ਹੂੰ ਜੀ। ਹੂੰ ਜੀ ਹੂੰ ਹੂੰ।